ਦੋਸਤੋ, ਅਬੋਹਰ ਸ਼ਹਿਰ 'ਚ ਇੱਕ ਇਹੋ ਜਿਹਾ ਕੈਫੇ ਖੁੱਲਿਆ ਹੈ ਜਿੱਥੇ ਲਿਖਿਆ ਹੈ ਆਈ ਲਵ ਅਬੋਹਰ, ਤੇ ਨਾਲ ਦੋਸਤੋ ਸ਼ਾਨਦਾਰ ਐਂਬੀਐਂਸ ਹੈ ਇਸ ਦਾ, ਬੜਾ ਹੀ ਸ਼ਾਨਦਾਰ। ਮਤਲਬ ਤੁਸੀਂ ਬੈਠੋਗੇ ਤਾਂ ਨਜ਼ਾਰਾ ਆ ਜਾਏਗਾ, ਜ਼ਿੰਦਗੀ ਦੇ ਨਜ਼ਾਰੇ ਲਓਗੇ, ਭੁੱਲ ਜਾਓਗੇ ਵੀ ਇਸ ਤਰ੍ਹਾਂ ਦਾ ਐਂਬੀਐਂਸ ਹੋਰ ਕਿਤੇ ਤੁਹਾਨੂੰ ਮਿਲੇਗਾ। ਜੀ ਹਾਂ ਦੋਸਤੋ, ਇਹ ਹੈ ਦਾ Pizza ਮੂਵਮੈਂਟ। ਇਹ ਖੁੱਲਿਆ ਹੈ ਅਬੋਹਰ ਦੇ ਵਿੱਚ ਘੰਟਾ ਘਰ ਚੌਂਕ ਦੇ ਨਾਲ, ਰੇਲਵੇ ਸਟੇਸ਼ਨ ਰੋਡ ਦੇ ਬਿਲਕੁਲ ਸਾਹਮਣੇ ਦਾ Pizza ਮੂਵਮੈਂਟ। ਤੇ ਦੋਸਤੋ, ਇੱਥੇ ਆਪਾਂ ਨੂੰ ਮਿਲਣ ਜਾ ਰਹੇ ਨੇ, ਬਹੁਤ ਹੀ ਸ਼ਾਨਦਾਰ ਆਫਰ ਮਿਲਣ ਜਾ ਰਹੇ ਨੇ। ਦੋਸਤੋ, ਅੱਜ ਅਸੀਂ ਬਹੁਤ ਕੁਝ ਖਾਧਾ ਹੈ, ਮਤਲਬ ਢਿੱਡ ਭਰ ਗਿਆ। ਇੱਥੇ ਅਸੀਂ Pizza ਖਾਧਾ ਜੀ, ਬਰਗਰ ਖਾਧਾ, ਨਾਲ ਅਸੀਂ ਪਾਸਤਾ ਖਾਧਾ, ਚੋਕੋ ਲਾਵਾ ਕੇਕ ਖਾਧਾ ਤੇ ਹੋਰ ਵੀ ਬੜੀਆਂ ਚੀਜ਼ਾਂ ਖਾਧੀਆਂ ਤੇ ਨਾਲ ਕੋਕ ਪੀਤਾ। ਤੇ ਅਸੀਂ ਜਦੋਂ ਜਾਣ ਲੱਗੇ ਤਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਬਾਈ, ਇਹਦੇ ਨਾਲ ਆਫਰ ਬਹੁਤ ਸ਼ਾਨਦਾਰ ਚੱਲ ਰਹੇ ਨੇ, ਕਿਉਂ ਨਾ ਸਾਰਿਆਂ ਨੂੰ ਦੱਸਿਆ ਜਾਏ। ਤੇ ਆਫਰ ਬੜੇ ਸ਼ਾਨਦਾਰ ਹੈਗੇ ਆ, ਜੋ ਲੋਕ ਵੀਡੀਓ ਨੂੰ ਸ਼ੇਅਰ ਕਰਨਗੇ ਉਹਨਾਂ ਵਾਸਤੇ ਵੀ ਖਾਸ ਆਫਰ ਹੈਗੇ ਨੇ। ਦੋਸਤੋ, ਐਡਰੈਸ ਨੋਟ ਕਰ ਲਓ, ਦਾ Pizza ਮੂਵਮੈਂਟ, ਘੰਟਾ ਘਰ ਚੌਂਕ ਦੇ ਨਾਲ, ਰੇਲਵੇ ਸਟੇਸ਼ਨ ਦੇ ਸਾਹਮਣੇ, ਅਬੋਹਰ। ਸਾਰਾ ਦੋਸਤੋ, ਆਪਣੇ ਨਾਲ ਨੇ ਸੁਰਿੰਦਰ ਜੀ, ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਵੀ ਆਪਣੇ ਵਾਸਤੇ ਕਿਹੜੇ ਕਿਹੜੇ ਪ੍ਰੋਡਕਟ ਹੈਗੇ ਆ ਤੇ ਕੀ ਕੁਝ ਖਾਸ ਰਹਿਣ ਵਾਲਾ ਜੀ। ਨਮਸਕਾਰ ਜੀ, ਸਵਾਗਤ ਹੈ ਸਰ, अबोहर में आपका स्वागत है जी।
नमस्कार जी,
आप सिरसा वाले हो हैं जी, मेरे को पता लगा जी।
धन्यवाद सर।
<laughs> क्या बात है जी। ये बताइए, आपने अबोहर को क्यों चुना जी?
अबोहर को मैंने इसलिए चुना क्योंकि यहाँ के जो लोग हैं उनका व्यवहार बहुत अच्छा है, खाने पीने के शौकीन भी बहुत अच्छे हैं और इनकी तरफ से मुझे अभी दो दूसरा दिन है आज ओपनिंग को, तो इनकी तरफ से बहुत अच्छा प्यार भी मिला है मुझे।
क्या बात है जी, ठीक है जी जी, क्या बात है जी, क्या बात है।
हाँ जी, हाँ, दूसरे दिन पता लगा।
दूसरे दिन ही पता लग गया आपका और वाले कैसे है।
हाँ जी।
ਦੋਸਤੋ, ਰੱਜ ਕੇ ਖਾਂਦੇ ਆ ਆਪਾਂ, ਦੇਖੋ ਕਿੱਥੇ ਤੱਕ ਗੱਲਾਂ ਪਹੁੰਚ ਗਈਆਂ ਨੇ ਬਾਈ। ਦਾ Pizza ਮੂਵਮੈਂਟ ਘੰਟਾ ਘਰ ਚੌਂਕ ਦੇ ਬਿਲਕੁਲ ਨਾਲ ਹੈ ਤੇ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਜਾਂ ਰੇਲਵੇ ਸਟੇਸ਼ਨ ਰੋਡ ਦੇ ਬਿਲਕੁਲ ਸਾਹਮਣੇ ਜਾਂ ਨਗਰ ਨਿਗਮ ਦੇ ਬਿਲਕੁਲ ਸਾਹਮਣੇ ਤੁਸੀਂ ਆ ਸਕਦੇ ਹੋ, ਦਾ Pizza ਮੂਵਮੈਂਟ। ਸਰ, ਇਹ ਬਤਾ दीजिए कि ऑफर क्या चल रहा है, ओपनिंग ऑफर क्या है जी?
ऑफर, ओपनिंग ऑफर सर, आज जो हमारा ऑफर लगा हुआ है वो बाय वन गेट वन लगा हुआ है।
ठीक है
और मंडे हमारे तीन दिन वैसे फिक्स ऑफर है।
जी।
एक मंडे ऑफर है, उसमें buy one get two free है और बुधवार शुक्रवार buy one get one free है।
जी।
और इसके अलावा जैसे अभी हमारी कोई जो वीडियो इसको फॉलो करके आएगा या शेयर करके आएगा तो उनके लिए स्पेशल, जैसे गर्मी का मौसम चल रहा है तो उनके लिए आइसक्रीम है वो फ्री रहेगी।
जी। जी, क्या बात है जी, क्या बात है, ਆਈਸਕ੍ਰੀਮ ਬਿਲਕੁਲ ਫ੍ਰੀ।
हाँ जी, बिल्कुल फ्री रहेगी।
ਵਾਹ ਜੀ ਵਾਹ। ਦੋਸਤੋ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਏਗਾ ਉਹਨੂੰ ਆਈਸਕ੍ਰੀਮ ਫ੍ਰੀ ਮਿਲੇਗੀ। ਸਮਝ ਲਓ ਵੀ Udyan Xpress ਦਾ ਆਫਰ ਹੈਗਾ। ਬਾਕੀ ਜਿਹੜੇ ਆਫਰ ਚੱਲ ਰਹੇ ਉਹ ਤਾਂ ਚੱਲ ਹੀ ਰਹੇ ਆ, ਪਰ ਨਾਲ ਆਈਸਕ੍ਰੀਮ ਜੇ ਖਾਣੀ ਹੈ ਤਾਂ ਆਣਾ ਪਏਗਾ ਦਾ Pizza ਮੂਵਮੈਂਟ। ਤਾਂ ਦੋਸਤੋ, Pizza ਮੂਵਮੈਂਟ ਦੇ ਵਿੱਚ ਗ੍ਰਾਹਕ ਵੀ ਆ ਰਹੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ ਪਹੁੰਚੇ ਹੋਏ ਨੇ, ਇਹਨਾਂ ਨੇ Pizza ਖਾਧਾ ਹੈ, ਇਹਨਾਂ ਨੂੰ ਪੁੱਛਾਂਗੇ ਵੀ Pizza ਕਿਵੇਂ ਲੱਗਿਆ ਤੇ ਹੋਰ ਕੀ ਕੁਛ ਇਹਨਾਂ ਨੇ ਟੇਸਟ ਕੀਤਾ ਜੀ। ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰਾ ਨਾਮ ਸ਼ੈਲੇਸ਼ ਹੈ ਸਰ।
ਜੀ ਸਰ, ਕਿੱਥੋਂ ਆਏ ਹੋ?
ਅਸੀਂ ਲੋਕਲ ਹੀ ਅਬੋਹਰ ਤੋਂ ਹੀ।
ਠੀਕ ਹੈ ਜੀ, ਅੱਜ Pizza ਖਾਧਾ ਤੇ ਹੋਰ ਕੀ ਖਾਧਾ ਜੀ?
Pizza, ਬਰਗਰ ਬਹੁਤ ਹੀ ਅਲਟੀਮੇਟ, ਵਧੀਆ ਨਹੀਂ, ਬਹੁਤ ਹੀ ਵਧੀਆ ਲੱਗਿਆ।
ਠੀਕ ਹੈ, ਠੀਕ ਹੈ, ਕੀ ਬਾਤ ਹੈ ਜੀ।
ਮਤਲਬ ਅਸੀਂ ਇੱਕ ਨਹੀਂ, ਇੱਕ ਤੋਂ ਬਾਅਦ ਫਿਰ ਰਿਪੀਟ ਖਾ ਰਹੇ ਹਾਂ ਹੁਣ।
ਠੀਕ ਹੈ, ਠੀਕ ਹੈ ਜੀ।
ਬਹੁਤ ਹੀ ਕੁਆਲਿਟੀ ਵਧੀਆ ਹੈ।
ਅਬੋ ਅਬੋਹਰ ਦੇ ਕਈ ਹੋਰ ਕੈਫੇ ਦੇ ਵਿੱਚ ਵੀ ਗਏ ਹੋਵੋਗੇ, ਉਹਨਾਂ ਦੇ ਵਿੱਚੋਂ ਕਿੰਨੇ ਨੰਬਰ ਦੇਣਾ ਚਾਹੋਗੇ?
ਉਹਨਾਂ ਉਹਨਾਂ ਨਾਲੋਂ ਜ਼ਿਆਦਾ ਬੈਟਰ ਹੈ ਜੀ।
ਠੀਕ ਹੈ।
ਮਤਲਬ ਜੇ ਉਹਨਾਂ ਦੇ ਛੇ ਨੰਬਰ ਹੈ ਤੇ ਇਹਨਾਂ ਦੇ ਅੱਠ ਨੰਬਰ ਹੈ ਜੀ ਦਸ।
ਕੀ ਬਾਤ ਹੈ ਜੀ, ਕੀ ਬਾਤ ਹੈ ਜੀ, ਵਾਹ ਜੀ।
ਬਹੁਤ ਹੀ ਅਲਟੀਮੇਟਮ ਹੈ, ਰੇਟ ਵਾਈਜ਼ ਵੀ, ਕੁਆਲਿਟੀ ਵਾਈਜ਼ ਵੀ।
ਠੀਕ ਹੈ, ਠੀਕ ਹੈ ਜੀ,
ਬਹੁਤ ਹੀ ਵਧੀਆ, ਜਿਹੜਾ ਵੀ ਆਏਗਾ ਰਿਪੀਟ ਦੁਬਾਰਾ ਆਏਗਾ ਉਹ।
ਕੀ ਬਾਤ ਹੈ ਜੀ, ਧੰਨਵਾਦ ਜੀ, शुक्रिया जी।
Thank you sir.
आ, सर हमारे दर्शकों को ये बता दीजिए कि और क्या कुछ जो है बड़ा खास है Pizza Moment में जी।
हम सारा फ्रेश यूज करते हैं, जैसे सब्जियां होगी, डो हो गया, सॉसेस होगी, फ्रेश यूज करते हैं।
जी ठीक है,
सफाई का विशेष हम जो है ध्यान रखते हैं और लोग काफ़ी रिस्पॉन्स अच्छा दिया है, काफ़ी मतलब दो तीन दिन से चल रहा है।
ठीक है, ठीक है,
Pizza, पास्ता हो गए, चोकलावा शेक है, मोजिटो वगैरह है, अच्छा रिस्पॉन्स मिल रहा है।
ठीक है, ठीक है, ठीक है, ठीक है,
बर्गर हो गए, तो लगभग आइटम है जो अच्छे रिस्पॉन्स आ रहा है उनके ऊपर।
ਠੀਕ ਹੈ ਜੀ। ਦੱਸ ਰਿਹਾ, ਘੰਟਾ ਘਰ ਦੇ ਨਾਲ ਤੇ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਹੈ ਦਾ Pizza Moment। ਬਹੁਤ ਬਹੁਤ ਧੰਨਵਾਦ ਦੋਸਤੋ, ਸ਼ੁਕਰੀਆ। ਤੇ ਦੋਸਤੋ ਵੀਡੀਓ ਨੂੰ ਵੀ ਰੱਜ ਕੇ ਸ਼ੇਅਰ ਕਰਿਆ ਜੇ, ਕਿਉਂਕਿ ਸ਼ੇਅਰ ਕਰਨ ਵਾਲਿਆਂ ਵਾਸਤੇ ਰੱਖੀ ਗਈ ਹੈ ਠੰਡੀ ਠੰਡੀ ਕੁਲਫੀ। ਧੰਨਵਾਦ ਜੀ।